ਦੋ ਦੰਦ ਖੀਰੀਆਂ ਕੱਢੋ ਕਿੰਨੀਆਂ।
पकड़ धर
ਆ ਕਾਲੀ ਥਾਂ।
काय ते पाहिजे काच बघ तिची.
ਦੋ ਦੰਦ ਦੀ ਆ ਡੱਬੀ ਹੈ।
बड़ी बड़ी।
ਕਲਰ ਕੋਈ ਵੀ ਚੱਲੂਗਾ, ਬਸ ਦੋ ਦੰਦ ਤੇ।
हाँ हाँ पार्टी बड़ा माल का ऑर्डर है थोड़ा।
ਦੋ ਦੰਦ ਹੈ।
ਆਹ ਦਿਖਾ ਕਾਲੀ, ਕਾਲੀ ਦਿਖਾ ਦੇ, ਤਾਂ ਵੱਡੀ ਆ।
टाइम ले छोटे।
ਆ ਵੀ ਨਹੀਂ ਚੱਲਦੀ।
ਚੱਲੂਗੀ। ਕ- ਕੈ ਦੰਦ ਆਹ ਕਾਲੀ?
ਦੋ ਦੰਦ।
ਦੋ ਦੰਦ ਦਾ ਬਸ ਚੱਲੂ ਇਹ ਤਾਂ ਫਿਰ।
ब्लैक का ऑर्डर है, ब्लैक ब्लैक।
ਆਹ ਸਾਡੀ ਆ, ਆਹ ਦੇਖ ਹੁਣ।
ਆ ਛੱਡ ਦੇ।
ਚੱਕੀ।
ਚੱਕ ਲਾ, ਹਿੰਮਤ ਹੀ ਹਾਰੀ ਪਈ ਆ।
ਨਹੀਂ, ਹਿੰਮਤ ਨਹੀਂ।
ये ये दोनों रात
ਲੈ ਖਾਣੇ ਨਾ ਕਰ
बोलो।
ਦੋ ਦੰਦ ਆ ਵੀ।
ਆ ਦੇਖ।
ਇਸੇ ਇਸੇ ਪਕੜ ਜੇ ਵੀ ਦੋ ਦੰਦ ਆ।
इसका और इसका बनाएंगे और चलो।
ਦੋ ਦੋ ਸੌ ਲੈਣਾ ਬਸ।
ਇਹ ਉਹ ਕੱਟੀ ਉਧਰ ਆ ਕੱਲੀ ਆ।
इसका इसका इसका, इसका मालिक कौन है?
इसका ਆਪਾਂ ਹੀ ਆ।
ਕਿਤਨੀ ਕਰਨੀ ਹੈ?
इसका अलग है, इसका पहले।
ਆ ਕਾਲੀ ਦਾ ਦੱਸੋ ਪਹਿਲਾਂ ਯਾਰ।
ਸਤਾਰਾਂ ਹਜ਼ਾਰ ਰੁਪਇਆ ਬਾਈ ਇਹਦਾ।
ਹੈ?
ਸਤਾਰਾਂ ਹਜ਼ਾਰ।
ਵੇਚਣੀ ਕਿੰਨੇ ਦੀ ਹੈ ਮੈਂ ਵੀ?
ਇਤਨੀ ਚੀਜ਼ ਦੇ ਰੁਪਏ ਮੰਗਿਆ, ਚੀਜ਼ ਵੀ ਦੇ ਲੱਗੇ।
ਹਾਂ, ਚੀਜ਼ ਠੀਕ ਹੈ। ਲੈਣੇ ਕਿੰਨੇ ਹੁਣ, ਜਾਇਜ਼ ਗੱਲ?
ਤੂੰ ਜਾਇਜ਼ ਦੱਸਣਾ ਬਾਈ।
ਇੱਕੋ ਹੀ ਗਿਆਰਾਂ ਹਜ਼ਾਰ ਦੀ। ਕਿੰਨੇ ਦੀ ਬੋਲ?
ਉਹ ਫਰਕ ਹੀ ਬਾਈ।
ਤੂੰ ਦੱਸਣਾ ਫਿਰ, ਫਰਕ ਤੇਰੇ ਕੱਢਿਆ ਨਿਕਲੂ।
ਸੋਲਾਂ ਦੀ ਲੈ ਜਾ।
ਨਹੀਂ।
ਪੱਠ ਵੀ ਚੰਗੀ ਹੈ।
ਨਹੀਂ, ਚੰਗੀ ਆ ਮੈਂ ਕਿਹਾ।
एक ही टाइम बेचना है माल, हर टाइम बेचना है।
ਨਹੀਂ, ਆਹ ਤਾਂ ਅਸੀਂ ਵੇਚਣਾ ਮਾਲ ਤਾਂ।
ਕਿੰਨੇ ਦੀ ਪਾਵਾਂ ਹੁਣ?
ਬਸ ਪੰਦਰਾਂ ਪੰਦਰਾਂ ਹੀ ਲੈ, ਹੱਟ ਭਰਾ, ਪੰਦਰਾਂ ਹੀ ਖਾਏ ਹੱਟ ਭਰਾ।
ਬਾ ਬਾਰਾਂ ਦੀ ਆ ਜਾ, ਪਰਚੀ ਆਪੋ ਆਪਣੀ ਆ ਬਸ।
ਮੇਵਣੀ ਵੀ ਚੰਗੀ ਹੈ।
ਬਸ ਠੀਕ ਆ, ਆ ਲੈ ਫੜ ਸਾਈ।
ਆਈ ਦਾ ਕੋਈ ਚੱਕਰ ਨਹੀਂ ਬਾਈ ਯਾਰ।
ਬਾਬਾ ਪੈਸੇ ਹੀ ਲੈ।
ਨਹੀਂ, ਪੈਸੇ ਵੀ ਆ ਜਾਣਗੇ।
ਬਸ ਫਿਰ ਆ ਲੈ।
ਨਹੀਂ।
ਫੜ ਪਾਤੀ ਯਾਰ।
ਟਕਾ ਨਹੀਂ।
कभी कभी हमारे
ਆਏ ਨਾ ਸੱਤੇ ਪੰਜਾਬ।
ਕਿੰਨੇ ਦੀ ਆ ਵੀ ਫਿਰ?
ਮੈਂ ਤੈਨੂੰ ਮੰਗ ਕਹਿੰਦਾ ਹੁਣ।
ਨਹੀਂ, ਇਹ ਇਹ ਇੰਨੇ ਇੰਨੇ ਇਹ- ਇੰਨੇ ਪੰਦਰਾਂ ਪੰਦਰਾਂ ਦੀ ਕਹਿ ਕੇ ਸੋਲਾਂ ਕਹਿਣ ਲੱਗ ਗਿਆ ਤੇ।
ਪੰਜਾਬ
ਪੰਦਰਾਂ ਦੀ ਕਹਿ ਗਿਆ ਯਾਰ ਬਾਈ ਭਰਾ ਯਾਰ।
ਆ ਲੈ ਫੜ।
ਬਸ ਤੂੰ ਕਹਿੰਦਾ
ਫੜ ਤਾਂ ਲੈ ਪਹਿਲਾਂ, ਫੜ ਲੈ, ਪੂਰੇ ਤੇਰਾਂ ਦੀ ਹੈ।
ਮੈਂ ਕਿਹਾ ਨਹੀਂ ਬਾਈ ਯਾਰ।
ਆਖੇ ਲੱਗ।
ਨਹੀਂ ਮੈਂ ਕਿਹਾ। ਨਹੀਂ ਮੈਂ ਕਿਹਾ।
ਜਰਾ ਐ ਨਾ ਕਰਿਆ ਕਰੋ ਫਿਰ, ਉਹ ਉਹ ਵੀ ਪਾਉਣੀ ਆ ਤੈਨੇ।
ਉਹ ਇਲਾਕਾ ਆਪਣੇ ਇਲਾਕਾ ਹੀ।
ਬਾ ਫਿਰ ਆਪਣੀ ਲੱਗਾ ਤਾਂ ਹੋ ਗਈ ਫਿਰ, ਇਹ ਤੇਰਾਂ ਦੀ ਆ।
ਪੱਟ ਪਰ ਉਹ ਦੋ ਦੋ ਪਾ ਥੋੜੀ।
ਤੇਰਾਂ ਦੀ ਆ, ਤੇਰਾਂ ਦੀ।
इसका हो गया, बस बस।
ਬਸ ਹੋ ਗਿਆ ਇਹਦਾ।
बाकी दिखाओ।
ਕਿਉਂ?
ਮੋੜ ਵਾਲੀ ਕੋਈ ਇੱਥੇ ਮੈਂ ਪਹਿਲਾਂ ਖਰੀਦ ਆਪਦੀ ਫਿਰ ਹੁਣ ਕੀ ਜਦੋਂ ਨਫਾ ਫਿਰ ਕੀ ਯਾਰ।
ਹੁਣ ਕੀ ਰਹਿ ਗਿਆ ਫਿਰ ਹੁਣ? ਓ। ਇਸਕੋ ਉਧਰ ਲੈ ਜਾ, ਸਾਢੇ ਤੇਰਾਂ ਹਜ਼ਾਰ ਦੀ।
ਨਹੀਂ ਬਸ।
ਚੱਲ।
ਫਿਰ ਬਾਈ ਯਾਰ।
ਲੈ ਜਾ। ਉਹ ਲੈ ਜਾ, ਲੈ ਜਾ ਇਸੇ।
क्या क्या?
ਬਸ ਮੇਰੀ ਗੱਲ ਹਜ਼ਾਰ ਰੁਪਏ ਕਹਿ ਕੇ ਲੈਣਾ ਬਸ, ਬਸ ਚੌਦਾਂ ਦੀ ਲੈ ਜਾ ਬਸ ਬਸ ਬਸ।
ਕੁਛ ਨਹੀਂ, ਪੂਰਾ ਸਾਢੇ ਤੇਰਾਂ, ਪਰਚੀ ਆਪਣੀ ਆਪਣੀ।
चिल्लाएंगे बाद में वो।
ਕੋਈ ਫਾਇਦਾ ਨਹੀਂ। ਕੌਣ? ਚਲ ਹੋਰ ਦਿਖਾ ਕਿਹੜੀ ਆ।
ਉਹ ਦੋ ਦੰਦ ਪਾ ਯਾਰ।
ਇੱਕ ਮਿੰਟ, ਪੈਸੇ ਵਾਲਾ ਬੰਦਾ ਹੁੰਦਾ ਤੈਨੂੰ ਹੁਣ ਇਹਨਾਂ ਨਾਲੇ ਤੇਰੇ ਤੇ ਨਾਲੇ ਇਹਨਾਂ ਨੂੰ ਦੇ ਕੇ ਪੈਸੇ ਲਿਖਾ ਦਿੰਦੇ ਆ।
ਉਹ ਨਹੀਂ, ਚਲਾ ਯਾਰ ਬਾਈ।
ਕੱਲੀ
ਦੋ ਦੰਦ ਆ।
पहले
ਕੱਲੀ ਮੈਂ
ਦੋ ਦੰਦ ਆ।
ਦੋ ਦੰਦ ਦੀ ਇਹ ਪਾ।
ਆਪ ਹੀ ਪੈਸੇ ਲਾ ਕੇ ਲੈ ਜਾ।
ਦੋ ਦੰਦ।
ਆਪ ਹੀ ਲਾ ਦੇ।
क्या मूल्य है, बोलो।
ਦੋ ਆ।
ਮੁੱਲ ਗਿਆਰਾਂ ਹਜ਼ਾਰ ਰੁਪਇਆ।
ਪਾਇਆ ਵਾ।
ਪਾ ਲਾ ਹੁਣ।
ਉਹ चलती हैं दो तीन, उसमें कोई है?
इसका इसका ये तो चलती नहीं लेकिन
इसका मुकाबला तुझे
ਕਿਹੜੀ? ਇਹਦਾ ਕਿੰਨਾ ਕਿਹਾ?
ग्यारह हजार रुपया के है मतलब।
ਅੱਠ ਹਜ਼ਾਰ ਦੀ ਇਹ ਗਈ।
बस उसके ऊपर एक रुपया नहीं।
ਨਹੀਂ, ਅੱਠ ਦੀ ਨਹੀਂ ਭਾਈ ਯਾਰ ਆਉਣੀ।
ਪੱਕੇ ਜੇ ਲਾ ਤੂੰ।
बस बस बस।
ਪੱਕੇ ਲਾ ਹੁਣ, ਪੱਕੇ ਲਾ ਯਾਰ।
ਹੁਣ ਪੱਕੇ ਮੈਂ ਛੇ ਛੇ ਕਹਿ ਦਿੰਦਾ, ਫਿਰ ਸਵਾ ਛੇ, ਫਿਰ ਸਾਢੇ ਛੇ।
ਨਹੀਂ, ਕੱਚਾ ਕੱਚਾ ਹੈਗਾ।
ਹਾਂ ਤੇ ਚਾਰ ਹੀ ਕਹਦੇ।
ਨਹੀਂ, ਫਾਇਦਾ ਕੀ ਉਹਦਾ?
चाचा उसके ऊपर मुझे चाहिए।
ਮਾਰ ਛਾਲ।
ਫਾਇਦਾ ਕੀ ਉਹਦਾ ਫਿਰ?
ਪੱਕਾ ਮਕਾ ਯਾਰ।
ਲੈ ਫੜਾ ਉਰੇ।
ਫੜ ਤਾਂ ਲੈ।
ਫੜ ਤਾਂ ਲੈ।
ਕਿੰਨੇ ਦੀ ਪਾਵਾਂ?
ਹੈਂ?
ਕਿੰਨੇ ਦੀ ਕਹਿੰਦਾ?
ਇੱਕੋ ਹੀ ਕਹਿ ਦਈਏ ਤੈਨੂੰ,
ਗਿਆਰਾਂ ਹਜ਼ਾਰ ਦੀ
ਹਾਂ, ਕਿੰਨੇ ਦੀ?
ਪੂਰੇ ਦੀ ਲੈ ਜਾ।
ਬਸ ਕਾਪੀ ਲੈ ਜਾ ਬਸ।
ਚੱਕ।
ਆ ਪਕੜੇ ਸੇ।
ਹਾਂ।
ਸਾਢੇ ਅੱਠ ਦੀ ਹੈ।
ਨਹੀਂ ਨਹੀਂ, ਅੱਠ ਅੱਠ ਦੀ ਨਹੀਂ ਹੋਣੀ।
ਨਾ ਤੂੰ ਜਾ, ਤੂੰ ਜਾ ਯਾਰ, ਬੋਲੀ ਜਾਣ।
ਬਸ ਪੰਜ ਸੱਤ ਅੱਠ ਦੀ ਪੂਰੀ ਹੋ ਗਈ ਹੁਣ।
ਕੁਛ ਨਹੀਂ, ਕੁਛ ਨਹੀਂ, ਕੁਛ
ਅੱਠ ਦੀ ਕਿਉਂ ਕਹਿਣਾ ਤੂੰ?
ਅੱਠ ਨੌ ਦੀ।
ਨਹੀਂ।
ਤੂੰ
ਆਈ ਗਰਮੀ ਹੈ ਤਾਂ ਭੈਣ।
ਨੌ ਹਜ਼ਾਰ ਦੀ ਹੈ।
ਬਸ ਨੌ ਦੀ ਪੱਕ ਲੈ ਜਾ
ਨਾ
ਨੌ ਹਜ਼ਾਰ ਦੀ।
ਬਸ।
ਨਾ ਨਾ ਨਾ, ਪੰਜ ਪੈਸੇ ਨਹੀਂ ਉੱਪਰ।
ਐਨੇ ਦਾ ਖਰੀਦਾ ਫਿਰ ਪੰਜ ਸੌ ਤਾਂ ਕਮਾਈ ਲਵਾਂਗੇ, ਫਿਰ ਕਹਿ ਕੇ ਲੈਣਾ ਬਸ।
ਨਾ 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 ਨਾ, ਸਾਨੂੰ ਨਹੀਂ ਪਤਾ ਕਿੰਨੇ ਦੀ ਖਰੀਦ।
ਨਾ ਨਾ,
ਖਬਰਾਂ ਦੋ ਹਜ਼ਾਰ ਦੀ ਲੈ ਕਿ ਦਸ ਹਜ਼ਾਰ ਦੀ ਲੈ।
ये तुम्हारे तुम्हारे आप बोले ना लेना तो इसके लिए चलो।
ਚਾਰ ਉਹਨਾਂ ਦਾ ਵੀ ਨਿਬੜਿਆ ਹੁਣ ਉਹਦਾ ਵੀ ਚਾਰਾਂ ਦਾ।
हाँ, इनका ले, इधर भी लिया।
ਚਾਰੇ ਪਵਾ ਦੀਆਂ ਵੀ,
ਚੱਲ ਚਾਰਾਂ ਇਹਨਾਂ ਦਾ ਹੀ ਮੁਕਾਬਲਾ।
हम्म
ਇਹਦਾ ਵੀ ਨਿਬੜ ਚਾਰਾਂ ਦਾ।
बोल ਇਹਨਾਂ ਚਾਰਾਂ ਦਾ ਜਾਇਜ਼।
नहीं नहीं, चारों नहीं, एक एक का बताओ यार भाई, ये लेना नहीं अभी इसका उसका पूरा
जो समझ में है वो निकालो।
ਰਵੀ ਕਾ
बाकी छोड़ दो।
ਬਾਕੀ ਛੱਡ ਦੇ ਵੀ।
और एक पकड़ो, चीटी और एक दोनों।
ਦੋਨੇ।
हाँ, बाकी छोड़ दो।
ਇੱਕ ਦੋਨਾਂ ਦੱਸ ਦੇ।
बोलो दसो।
ਇਹ ਦੋਨਾਂ ਦਾ ਬੋਲ ਵੀ, ਦੋਨਾਂ ਦਾ ਛੋਟਾ ਮੁੱਲ ਕਰੀ।
ਦੋਨਾਂ ਦਾ ਸਹੀ ਕਰਾਂ।
ਹਾਂ।
ਤੀਹ ਹਜ਼ਾਰ।
ਹੈਂ?
ਤੀਹ ਹਜ਼ਾਰ।
ਉਹ ਇਹਨੇ ਸਹੀ ਕਰ ਲਿਆ ਜੀ ਮੁੱਲ। ਬੰਦ ਦਿਓ ਜੀ,
ਚੱਲ ਤੂੰ ਲਾ।
खाना खिलाओ उनको।
ਬੰਦ ਦਿਓ।
ਕੋਈ ਗੱਲ ਨਹੀਂ।
ਚੱਲ ਸਹੀ ਦੱਸ ਦੇ ਫਿਰ।
ਲੈ ਦੱਸ, ਪੰਦਰਾਂ ਪੰਦਰਾਂ ਹਜ਼ਾਰ ਮੰਗੀ ਜਾਂਦਾ। ਲੈ ਦੱਸ।
ਤੂੰ ਦਾ ਕੀ ਪਤਾ ਚੱਲ ਤੂੰ ਲਾ ਖਾਣ ਯਾਰ।
ਆ ਤੂੰ ਦੱਸ ਯਾਰ।
ਹਾਂ।
ਅਠਾਰਾਂ ਹਜ਼ਾਰ ਦੀਆਂ,
ਚੱਲ ਤਾਂ ਬਣ ਗਈ ਨਾ ਗੱਲ। ਬੜੀ ਦਾ ਕੁਛ ਜਾਂ ਕੋਈ ਗੱਲ ਨਹੀਂ।
ਸਾਢੇ ਅਠਾਰਾਂ ਦੀਆਂ,
ਪੂਰੇ ਵੀਹ ਦੀਆਂ ਪੈਂਦੀਆਂ।
ਅਠਾਈ ਹਜ਼ਾਰ।
ਚੱਕ ਪੂਰੇ ਵੀਹ ਦੀਆਂ
ਵੀਹ ਦੀਆਂ ਪੈਂਦੀਆਂ।
ਅਠਾਈ ਦੀਆਂ ਲੈ ਕੇ ਮਰਨਾ ਉਹਨਾਂ ਨੇ, ਪਾਉਣਗੇ ਵਾਪਸ ਫਿਰ।
ਪਰ ਉਹ ਛੱਡੀਆਂ ਦਾ ਸਾਰੀਆਂ ਇਕੱਠੀਆਂ
ਲੱਦਾ ਦੱਸ ਕਿਵੇਂ ਉਹਨਾਂ ਦਾ ਠੇਕਾ ਲਿਆ?
ਉਹ ਵੀਹ ਦੀਆਂ ਪਾ ਦੇ।
ਜਿਹੜੀਆਂ ਪਸੰਦ ਆ ਉਹ ਲਊਗਾ ਅਗਲਾ।
ਸਤਾਰਾਂ ਦਾ ਹੋ ਜੂ।
ਨਹੀਂ, ਜੇ ਤਾਂ ਤੂੰ ਉਹ ਇਹਦੇ ਵਾਸਤੇ,
ਹੈਂ ਓਏ।
ਉਹ ਲੈਣੀ ਤਾਂ ਦੋ ਨੇ ਫਿਰ ਉਹਨੇ।
ਨਹੀਂ, ਇੱਕ ਮਿੰਟ ਸੁਣ, ਜੇ ਤਾਂ ਤੂੰ ਉਹ ਇਹਦੇ ਵਾਸਤੇ ਲੈ ਕੇ ਆਇਆ ਫਿਰ ਤਾਂ ਇਹ ਇਹਦਾ ਸਾਨੂੰ ਕੀ ਲਾਂਭਾ ਹੈ?
ਨਹੀਂ ਉਹ
ਜਿਹੜੀਆਂ ਉਹਦੇ ਫਿੱਟ ਆਉਣਗੀਆਂ ਉਹੀ ਤਾਂ ਲਊਗਾ।
ਜਿਹੜਾ ਅੱਡ ਦਵਾ ਦਾਂਗੇ ਦੋਨੇ ਦੋਨੇ ਵੀਹ ਦੀਆਂ ਪਾ ਦੇ ਯਾਰ। ਠੀਕ ਆ ਓਏ।
ਚੱਲ ਕਹਿਤਾ ਤਾਂ ਕਹਿਤਾ ਸਹੀ।
ਉਹ ਪਾ ਦੇ।
बस इसका
ਕਹਿਤਾ ਕਹਿਤਾ ਬਹਾਦਰ ਨੇ ਕਹਿਤਾ, ਕਹਿਤਾ ਸਹੀ।
ਕੋਈ ਗੱਲ ਨਹੀਂ ਬਾਈ।
ਹੋਰ ਫਿਰ।
ਹਜ਼ਾਰ ਘੱਟ ਹੈ, ਸਤਾਈ ਦੀ।
ਨਹੀਂ ਵੀਰੇ, ਸਾਢੇ ਤੇਰਾਂ ਦੀ ਆ ਇਹ। ਆ ਤੇਰੇ ਸਾਹਮਣੇ ਇਹਨਾਂ ਤੋਂ ਕਿੰਨੇ ਕਿੰਨੇ ਦੀਆਂ ਲਈਆਂ। ਅਕਾਲੀ ਪੱਠ ਅਜੇ ਕਾਲੀ ਪੱਠ ਪਹਿਲਾਂ ਗਏ ਉਹਨਾਂ ਚੰਗੀਆਂ ਇਹ।
ਚੱਲ ਕੋਈ ਗੱਲ ਚੱਲ ਆ ਦੇ ਪੱਕੇ ਪੱਕੇ ਲਾ।
ਨਹੀਂ ਲਾ ਤਾਂ ਬਹਾਦਰ ਨੇ ਕਹਿਤਾ ਯਾਰ, ਆਪਾਂ ਇਹਦੀ ਮੋੜ ਦੇਣੀ। ਹਾਂ, ਨਹੀਂ, ਬਹਾਦਰ ਦੀ ਮੋੜ ਦੇਣੀ ਆਪਾਂ।
ਪੂਰਾ ਪਤਾ ਕੱਚਾ ਕਹਿ ਕੇ ਪਾ ਦੇ।
ਕੋਈ ਆਪ ਵੀ ਬੱਚੇ ਨਹੀਂ ਹੈ, ਨਹੀਂ ਕੀ ਪਤਾ।
ਚੱਲ ਫਿਰ ਕੋਈ ਨਾ।
ਜਾਂ ਸਾਹਿਬ ਆਪਾਂ ਦੇ।
ਬਾ ਵੀਹ ਦੀਆਂ ਪਾਉਣੀਆਂ ਪਾ ਦੇ ਕਹਿਤਾ। ਸਾਢੇ ਵੀਹ ਦੀਆਂ ਪਾਉਣਾ।
ਇੱਕੀ ਹਜ਼ਾਰ ਦੇ ਪਾਇਆ ਯਾਰ, ਫੜ ਚੱਕ ਫੜ।
बस उसके ऊपर
ਚੱਲ ਬਸ।
ਹੈਗੇ ਆ ਪੱਚੀ ਹਜ਼ਾਰ ਦੀਆਂ ਆਇਆ ਮੈਂ
ਫੜ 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 ਬਾਦਸ਼ਾਹ ਫਿਰ ਲੈ ਜਾ।
ਨਾ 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 ਨਾ, ਇੱਕੀ ਦੀਆਂ ਮੈਂ ਵੀ ਪਹਿਲਾਂ ਬਹਾਦਰ ਪਹਿਲਾਂ ਬਹਾਦਰ ਦੀ ਮੰਨੀ, ਹੁਣ ਇਹਦੀ ਮੰਨ ਲਈ।
ਭਾਈ
ਫੜਾ ਦੇ। ਲੈ ਜਾ ਇੱਕੀ ਹਜ਼ਾਰ।
ਪਹਿਲਾਂ ਬਹਾਦਰ ਦੀ ਮੰਨ ਲਈ, ਫਿਰ ਇਹਦੀ ਮੰਨ ਲਈ।
ਓਏ ਬਾਤ ਫੜਾ ਦੇ ਭੈਣ ਦੇ ਮੁੰਡਿਆ ਭਰਾਵਾ।
ਉਹ ਠੀਕ ਆ ਹੁਣ ਉਹ
ਫੜਾ ਦੇ ਕੋਈ ਨਾ, ਮੈਂ ਕਹਿੰਦਾ ਫੜਾ
ਉਹ ਚਲੋ ਚੱਲ, ਮਾਰੀ ਜਾਣਾ ਭਕਾਈ।
ਉਹ ਲੈ ਲੈ ਫੜ ਕੇ ਯਾਰ, ਲੈ ਜਾ
ਮਾਰੀ ਜੁੱਤੀ। ਲੈ ਜਾ
ਲੈ ਜਾ।
ਲੈ ਲੈ।
चलो एक ही।
ਹੋਰ ਨੂੰ ਜਿਹੜੀ ਕਰ ਲੱਗੇ
ਥੋੜੀ ਤਾਂ ਕਰ ਲੈ, ਥੋੜੀ ਕਰਦਾ ਹੂੰ।
ਸੌਦਾ ਤੂੰ ਕਰਨ ਵੇਲੇ ਨੇੜਿਆ ਕਰ ਕੰਮ।
ਮੇੜਾ ਕਰਦਾ ਉਹਦਾ।
ਹੋਰ
ਫਿਰ ਆ ਵੀ ਪਾਲਾ ਤੂੰ ਨਾਲ।
ਉਹ ਵੀ ਪਾ ਦੋਨੇ।
ਖੜ ਜਾ ਜਾ, ਖੜਦਾ ਜਾ ਭੈਣ ਦਾ ਖਸਮਾ ਖੜਦਾ।
ਉਹ ਦੋਨਾਂ ਦੇ।
ਜਾਓ।
बात करो, बस ऊपर नहीं चलो।
ਸਹੀ ਹੋਣਾ ਹੈਗਾ।
ਮਾਰੂ ਤੇਰੇ।
ਉਹ ਬਸ ਸਹੀ ਹੈ, ਬਾਰਾਂ ਜਾਂ ਗਿਆਰਾਂ ਦੀ ਲੈ ਜਾ।
ਉਹ ਤੂੰ ਅਸੀਂ ਨੌ ਦੀ ਵੀ ਨਹੀਂ ਲੈਂਦੇ।
ਓਏ
छोड़ो मैं
ਚੱਲ ਨੌ ਦੀ ਹੋ ਗਈ ਕਹਿੰਦਾ ਵੀ ਨਾ
ਓਏ ਨਹੀਂ ਨਹੀਂ, ਉਹ
ਨਾ ਨਾ, ਨੌ ਦੀ ਵੀ ਨਹੀਂ।
ਹੋ ਗਈ ਯਾਰ, ਕਹਿੰਦਾ ਹੁਣ ਮੈਂ ਕਹਿੰਦਾ।
ਨਹੀਂ, ਨਾ ਨਾ ਨਾ,
ਨਾ ਨਾ ਨਾ।
ਚੱਲ
ਜਾਇਜ਼ ਗੱਲ ਮੰਨੀ ਦੀ।
ਅੱਛਾ, ਛੱਡੀ ਉਰੇ।
ਮਹਾਰਾਜ, ਚੱਲ ਹੋ ਗਈ ਯਾਰ, ਲੈ ਜਾ ਨੌ।
ਪੱਠ ਦੇ ਖੀਰੀ ਆ ਜੀ।
ਪਕੜ।
ਬਸ ਨੌ ਕੀ ਜਾਣ ਦੇ ਯਾਰ।
ਨਾ ਨਾ ਨਾ, ਸਾਢੇ ਸਾਢੇ ਅੱਠ ਦੀ ਆ, ਸਾਢੇ ਅੱਠ ਦੀ ਆ।
ਉਹ ਨਹੀਂ ਫਿਰ ਰਹਿਣ ਦੇ, ਉਹ ਰਹਿਣ ਦੇ। ਉਹ ਛੱਡ ਪਰੇ ਫਿਰ, ਕੀ ਫਾਇਦਾ ਯਾਰ ਕੰਮ।
ਹੈਲੋ,
ਛੱਡ ਦੇ, ਛੱਡ ਦੇ,
ਹਾਂ।
ਮੈਂ ਜਾਣ ਦੇ ਨੌ ਦੀ ਯਾਰ।
ਜਾਣ ਦੇ।
ਓ ਓ ਜਾ ਯਾਰ, ਕੋਈ ਨਾ ਬਈ ਯਾਰ,
ਸਾਢੇ ਅੱਠ ਦੀ, ਸਾਢੇ ਅੱਠ ਦੀ, ਸਾਢੇ ਅੱਠ ਦੀ।
पर्ची टच नहीं है सेकंड साल के सबको पर्ची लेके आओ।
ਕੋਈ
ਚਲੋ ਚਲੋ ਨਾ ਪਰਚੀ।
ਹੋਰ ਰਹਿਣ ਦੇ ਹੋਰ।
चलो कर लेंगे, बात खत्म हो, ये कि हमको भी कर देंगे।
ਓ ਯਾਰ ਯਾਰ।
ਜਾ ਬਾਤ ਕਰਾ ਕੇ।